ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਆਰੰਭ ਹੋਈ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਤੀਜੇ ਸ਼ਬਦ ਆਰੰਭ ਹੁੰਦੇ ਹਨ। ਆਓ ਸਤਿਗੁਰੂ ਜੀ ਆਪਣੀ ਰਚਨਾ ਤੋਂ ਭਾਈ ਬਚਨ ਕਰਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ। ਹਰ ਧਨ ਜਾਪ ਹਰ ਧਨ ਤਾਪ, ਹਰ ਧਨ ਭੋਜਨ ਭਾਇਆ। ਨਿਮਖ ਨਾ ਵਿਸਰੋ ਮਨ ਤੇ ਹਰ ਹਰ, ਸਾਧ ਸੰਗਤ ਮੋਹਿ ਪਾਇਆ। ਧੰਨ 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 ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਹਰ ਧਨ ਜਾਪ, ਹਰ ਧਨ ਤਾਪ, ਹਰ ਧਨ ਭੋਜਨ ਭਾਇਆ। ਉਹ ਸੱਚੇ ਨਾਮ ਦੀਆਂ ਬਰਕਤਾਂ ਬਾਰੇ ਪਾਤਸ਼ਾਹ ਜੀ ਵਰਣਨ ਕਰਦੇ ਹਨ ਕਿ ਸਾਡਾ ਮਹਾਰਾਜ ਜੀ ਕਹਿੰਦੇ ਹਰੀ ਦਾ ਧਨ ਹੀ ਸਭ ਕੁਛ ਹੈ, ਨਾਮ ਧਨ। ਜਗਿਆਸੂ ਬਣ ਕੇ ਸ਼ਬਦ ਦੀ ਰਮਤਾ ਕਰਦੇ ਹਨ ਮਹਾਰਾਜ। ਕਹਿੰਦੇ ਹਰੀ ਦਾ ਨਾਮ ਧਨ ਹੈ ਜਿਹੜਾ ਇਹ ਸੱਚਾ ਧਨ ਹੈ, ਅਖੁੱਟ ਧਨ ਹੈ, ਜਿਹੜਾ ਕਦੀ ਮੁੱਕਦਾ ਨਹੀਂ, ਖੋਇਆ ਨਹੀਂ ਜਾ ਸਕਦਾ। ਇਹਨੂੰ ਅਗਨ ਸਾੜ ਨਹੀਂ ਸਕਦੀ, ਪਾਣੀ ਗਾਲ ਨਹੀਂ ਸਕਦਾ, ਹਵਾ ਉਡਾ ਨਹੀਂ ਸਕਦੀ, ਇਹ ਖਤਮ ਨਹੀਂ ਹੁੰਦਾ। ਅਖੁੱਟ ਧਨ ਹੈ ਜਿਹੜਾ ਕਦੀ ਖੁੱਟਦਾ ਨਹੀਂ, ਭਾਵ ਖਤਮ ਨਹੀਂ ਹੁੰਦਾ। ਇਹਦੇ ਤੁੱਲ ਸੰਸਾਰੀ ਧਨ ਜਿਹੜਾ ਉਹ ਵੱਧਦਾ ਘਟਦਾ, ਕਦੀ ਆ ਗਿਆ ਕਦੀ ਚਲਾ ਗਿਆ, ਉਹ ਕੱਚਾ ਧਨ ਹੈ ਜਿਹੜਾ ਕਿ ਸਾਡੇ ਕਰਮਾਂ ਦੇ ਤੁੱਲ ਸਾਨੂੰ ਮਿਲਦਾ ਹੈ, ਚਲਾਏਮਾਨ ਹੈ ਉਹ ਧਨ।
ਉਹ ਕਦੀ ਸਥਿਰ ਨਹੀਂ ਰਹਿੰਦਾ ਕਿਸੇ ਮਨੁੱਖ ਕੋਲ। ਮਾਇਆ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ। ਦੇਖਦੇ ਹਾਂ ਜ਼ਿੰਦਗੀ ਵਿੱਚ ਕਦੀ ਵਾਧ ਹੋ ਜਾਂਦੀ, ਕਦੀ ਘਾਟ ਹੋ ਜਾਂਦੀ ਹੈ, ਕਦੀ ਘਾਟਾ ਪੈ ਜਾਂਦਾ, ਕਦੀ ਵਾਧਾ ਹੋ ਜਾਂਦਾ ਹੈ। ਧਨ ਜਿਹੜਾ ਕੱਚਾ ਧਨ ਇਸ ਸੰਸਾਰ ਦੇ ਵਿੱਚ ਚਲਾਏਮਾਨ ਹੈ, ਕਰਮਾਂ ਮੁਤਾਬਕ ਹੀ ਮਨੁੱਖ ਨੂੰ ਮਿਲਦਾ ਹੈ, ਚਲਾ ਜਾਂਦਾ ਹੈ। ਪਰ ਇਹਦੇ ਤੁੱਲ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਸੱਚਾ ਧਨ ਕੈਸਾ ਹੈ। ਇਹ ਮਹਾਰਾਜ ਜੀ ਉੱਥੇ ਬਚਨ ਕਰਦੇ ਨੇ, ਹਰ ਧਨ ਜਾਪ, ਹਰ ਧਨ ਤਾਪ, ਹਰ ਧਨ ਭੋਜਨ ਭਾਇਆ। ਮਹਾਰਾਜ ਜੀ ਕਹਿੰਦੇ ਸਾਡਾ ਤਾਂ ਨਾਮ ਧਨ ਹੀ ਹੈ ਸਭ ਕੁਛ। ਕਹਿੰਦੇ ਜਾਪ ਭਾਵ ਕਿ ਉਹ ਪਰਮਾਤਮਾ ਦਾ ਧਨ ਹੀ ਹੈ ਨਾ ਜਿਹੜਾ ਨਾਮ ਹੀ, ਉਹਦੇ ਉਹੀ ਸਾਡਾ ਜਾਪ ਹੈ, ਪੂਜਾ ਹੈ। ਭਾਵ ਜਿਵੇਂ ਬਾਹਰੋਂ ਕੋਈ ਪੂਜਾ ਕਰਦਾ ਨਾ, ਜਾਪ ਕਰਦਾ, ਮਹਾਰਾਜ ਜੀ ਕਹਿੰਦੇ ਸਾਡਾ ਹਰੀ ਦਾ ਧਨ ਹੀ ਜਾਪ ਹੈ, ਹਰ ਧਨ ਤਾਪ। ਮਹਾਰਾਜ ਜੀ ਕਹਿੰਦੇ ਕੋਈ ਤਾਪਣ ਤਾਪਦਾ ਹੈ, ਤਾਪ ਕਰਦਾ ਨਾ ਕੋਈ ਸੰਸਾਰ ਦੇ ਵਿੱਚ ਜੋਗੀ ਜਨ, ਭਗਤ ਜਨ ਬਹੁਤ ਹੋਏ ਹਨ ਜਿਹੜੇ ਕਿ ਤਾਪ ਤਪ ਸਾਧਨ ਸਾਧਦੇ ਹਨ, ਧੂਣੀਆਂ ਤਾਪਣੀਆਂ, ਭਾਵ ਕਿ ਉਹ ਤਪ ਸਾਧਨਾ ਹੁੰਦੀ ਹੈ ਜਿਹਦੇ ਨਾਲ ਉਹਨੂੰ ਪਾਉਣ ਦੀ ਕੋਸ਼ਿਸ਼। ਇਹ ਮਹਾਰਾਜ ਜੀ ਕਹਿੰਦੇ ਸਾਡਾ ਨਾਮ ਧਨ ਹੀ ਤਾਪ ਹੈ, ਜਾਪ ਵੀ ਉਹਦਾ ਧਨ ਹੈ ਨਾਮ, ਤੇ ਤਾਪ ਵੀ, ਤਾਪ ਤਾਪਣਾ ਵੀ ਉਹਦਾ ਧਨ, ਨਾਮ ਧਨ ਹੀ ਹੈ। ਕਹਿੰਦੇ ਨਾਮ ਦੇ ਵਿੱਚ ਹੀ ਸਾਨੂੰ ਸਾਰਾ ਕੁਝ ਮਿਲਦਾ ਹੈ। ਹਰ ਧਨ ਭੋਜਨ ਭਾਇਆ, ਮਹਾਰਾਜ ਕਹਿੰਦੇ ਹਰੀ ਦਾ ਨਾਮ ਧਨ ਹੀ ਸਾਡਾ ਭੋਜਨ ਹੈ। ਕਾਹਦੀ ਖੁਰਾਕ ਹੈ? ਮਹਾਰਾਜ ਜੀ ਕਹਿੰਦੇ ਆਤਮਾ ਦੀ, ਮਨ ਦੀ ਖੁਰਾਕ ਹੈ ਨਾਮ ਧਨ। ਹਰੀ ਦਾ ਭਜਨ ਹੈ ਜਿਹੜਾ ਬੰਦਗੀ ਹੈ, ਮਹਾਰਾਜ ਜੀ ਕਹਿੰਦੇ ਖੁਰਾਕ ਹੈ, ਰੂਹ ਦੀ ਖੁਰਾਕ। ਜਿਵੇਂ ਇੱਕ ਸਰੀਰ ਦੀ ਖੁਰਾਕ ਹੈ ਸੰਸਾਰੀ ਭੋਜਨ ਪਦਾਰਥ ਜਿੰਨੇ ਅਸੀਂ ਖਾਂਦੇ ਹਾਂ, ਭੋਜਨ ਛਕਦੇ ਹਾਂ, ਇਹ ਰੂਹ ਸਰੀਰ ਦੀ ਖੁਰਾਕ ਹੈ। ਇਹਦੇ ਤੁੱਲ ਮਹਾਰਾਜ ਜੀ ਕਹਿੰਦੇ ਨਾਮ ਧਨ ਜਿਹੜਾ ਰੂਹ ਦੀ ਖੁਰਾਕ ਹੈ, ਰੂਹ ਦਾ ਭੋਜਨ ਹੈ। ਜਿੰਨਾ ਜ਼ਰੂਰੀ ਸਰੀਰ ਵਾਸਤੇ ਸੰਸਾਰੀ ਭੋਜਨ ਹੈ ਕਿ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਅਸੀਂ ਭੋਜਨ ਛਕਦੇ ਹਾਂ, ਓਨਾ ਹੀ ਜ਼ਰੂਰੀ ਮਨ ਆਤਮਾ ਨੂੰ ਤੰਦਰੁਸਤ ਰੱਖਣ ਵਾਸਤੇ ਨਾਮ ਦਾ ਭੋਜਨ ਜ਼ਰੂਰੀ ਹੈ। ਕਿਉਂਕਿ ਇੱਥੇ ਅਸੀਂ ਹਾਰ ਜਾਂਦੇ ਹਾਂ। ਸੰਸਾਰੀ ਭੋਜਨ ਤਾਂ ਸਾਨੂੰ ਚੇਤਾ ਰਹਿੰਦਾ, ਰੋਜ਼ ਵਿਧੀ ਨਾਲ ਅਸੀਂ ਛਕਦੇ ਹਾਂ, ਕਿਤੇ ਭੁੱਲਦੇ ਥੋੜ੍ਹਾ ਭੋਜਨ ਛਕਣਾ। ਇੱਕ ਦਿਨ ਨਾ ਦੋ ਘੰਟੇ ਲੇਟ ਹੋ ਜਾਵੇ ਤਾਂ ਸਾਡਾ ਸਰੀਰ ਹੀ ਆਵਾਜ਼ ਮਾਰ ਦਿੰਦਾ ਹੈ, ਸਰੀਰ ਦਾ ਅਲਾਰਮ ਵੱਜ ਜਾਂਦਾ ਕਿ ਭੋਜਨ ਚਾਹੀਦਾ। ਸਰੀਰ ਹੀ ਦੱਸਦਾ ਸਾਡਾ ਕਿ ਭੁੱਖ ਲੱਗੀ ਹੈ, ਭੋਜਨ ਲੈ ਕੇ ਆਓ। ਅਸੀਂ ਬੋਲ ਦਿੰਦੇ ਹਾਂ ਜੇਬਾਂ ਤੋਂ, ਭਾਈ ਛੇਤੀ ਭੋਜਨ ਲਿਆਓ, ਬਹੁਤ ਭੁੱਖ ਲੱਗੀ ਹੈ, ਭੋਜਨ ਚਾਹੀਦਾ। ਤੇ ਉੱਥੇ ਮਨ ਸਾਨੂੰ ਰੋਜ਼ ਆਵਾਜ਼ਾਂ ਮਾਰਦਾ ਕਿ ਬਾਣੀ ਚਾਹੀਦੀ ਹੈ, ਪਰ ਅਸੀਂ ਸੁਣਦੇ ਹੀ ਨਹੀਂ, ਅਸੀਂ ਬੋਲੇ ਹਾਂ।
ਕੰਨਾਂ ਤੋਂ ਸੁਣ ਨਹੀਂ ਪਾਉਂਦੇ, ਕਿਉਂਕਿ ਮਨ ਦੀ ਖੁਰਾਕ ਹੈ ਉਹ ਬੰਦਗੀ, ਉਹ ਭਜਨ, ਉਹਦਾ ਸਿਮਰਨ। ਉਹ ਮਨ ਨੂੰ ਭੁੱਖਿਆ ਰੱਖਦੇ ਆ, ਫਿਰ ਗੰਦਗੀ ਖਾਂਦਾ ਮਨ। ਮਨ ਜਿਹੜਾ ਉਹ ਗੰਦਗੀ ਇਕੱਠੀ ਕਰਦਾ। ਫੁਰਨਿਆਂ ਦੀ ਪੂਰਤੀ ਵਾਸਤੇ ਅਸੀਂ ਝੂਠ ਮਾਰਦੇ ਹਾਂ, ਪਾਪ ਕਮਾਉਂਦੇ ਹਾਂ, ਸੰਸਾਰ ਦੇ ਵਿੱਚ ਸਾਰਾ ਦਿਨ ਹੀ ਦੌੜ ਭੱਜ ਕਰਦੇ ਹਾਂ, ਪਰ ਮਨ ਦੀ ਜਿਹੜੀ ਅਵਸਥਾ ਉਹਨੂੰ ਬੁੱਝ ਨਹੀਂ ਸਕਦੇ ਕਿ ਉਹਨੂੰ ਕੀ ਚਾਹੀਦਾ। ਜੇ ਉਹਨੂੰ ਨਾਮ ਛਕਾਇਆ ਜਾਏ, ਭੋਜਨ ਨਾਮ ਦਾ ਦਿੱਤਾ ਜਾਵੇ, ਬੰਦਗੀ ਕੀਤੀ ਜਾਵੇ, ਉਹ ਆਪੀ ਸੁੱਧ ਹੋ ਜਾਵੇ, ਮਨ ਟਿਕ ਜਾਵੇ। ਪਰ ਦੇਖੋ, ਇੰਨੇ ਸਾਲਾਂ ਤੋਂ ਸਾਡਾ ਸਰੀਰ ਜਦੋਂ ਪੈਦਾ ਹੋਇਆ ਉਦੋਂ ਤੋਂ ਹੀ ਮਨ ਭੁੱਖਿਆ ਰੱਖਿਆ, ਫਿਰ ਉਹਨੇ ਤਾਂ ਕੁਝ ਨਾ ਕੁਝ ਖਾਣਾ ਹੀ ਹੈ। ਉਹਨੇ ਦੇਖੋ ਨਿੰਦਿਆ ਖਾਣੀ, ਉਹਨੇ ਕਰਮ ਸੰਸਾਰੀ ਕਰਮ ਕਾਂਡ ਜਿਨ੍ਹਾਂ ਵਿੱਚ ਸਾਨੂੰ ਫਸਾਣਾ, ਜਿਹਦੇ ਕਰਕੇ ਮਨ ਬਹੁਤ ਮੈਲਾ ਹੋ ਜਾਂਦਾ, ਮਨ ਦੀ ਰਫ਼ਤਾਰ ਇੰਨੀ ਹੈ ਉਹਨੂੰ ਫੜ ਨਹੀਂ ਸਕਦੇ ਅਸੀਂ, ਉਹ ਫੁਰਨੇ ਪੈਦਾ ਕਰਦਾ ਵਾਰ-ਵਾਰ। ਤੇ ਅਸੀਂ ਦੌੜਦੇ ਹਾਂ, ਭੱਜਦੇ ਹਾਂ ਸਰੀਰਕ ਤੌਰ ਤੇ, ਇਹਦੀ ਪੂਰਤੀ ਵਾਸਤੇ ਭੱਜਦੇ ਹਾਂ। ਮਨ ਜਿਹੜਾ ਫੁਰਨੇ ਪੈਦਾ ਕਰਦਾ, ਉਹ ਫੁਰਨਿਆਂ ਨੂੰ ਪਿਆਰੇ ਪੂਰਾ ਕਰਨ ਵਾਸਤੇ ਸਾਡੀ ਦੌੜ ਭੱਜ ਹੈ, ਸਰੀਰ ਦੀ ਦੌੜ ਭੱਜ ਹੈ, ਹੋਰ ਕੋਈ ਕੰਮ ਨਹੀਂ। ਇਹੀ ਕਾਰਨ ਹੈ ਕਿ ਮਨ ਦੀ ਅਵਸਥਾ, ਮਨ ਜਿਹੜਾ ਫੁਰਨੇ ਪੈਦਾ ਕਰਦਾ, ਉਹਦੇ ਪੂਰਤੀ ਵਾਸਤੇ ਅਸੀਂ ਜ਼ਿੰਦਗੀ ਗਾਲ ਛੱਡਦੇ ਹਾਂ ਭੱਜ ਭੱਜ ਕੇ, ਜਾਂ ਸੁੱਖ ਮਿਲ ਜੇ, ਆਹ ਪਦਾਰਥ ਮਿਲ ਜੇ, ਆਹ ਕੁਝ ਮਿਲ ਜੇ, ਅਸੀਂ ਸੁਖੀ ਹੋ ਜਾਈਏ। ਤੇ ਮਾਇਆ ਦਾ ਜਿਹੜਾ ਛਲ ਹੈ, ਜਿਹਦੇ ਪਿੱਛੇ ਅਸੀਂ ਭੱਜਦੇ ਹਾਂ, ਉਹ ਸੁੱਖ ਨਹੀਂ ਹੈ। ਮਹਾਰਾਜ ਜੀ ਕਹਿੰਦੇ ਉਹ ਤਾਂ ਦੁੱਖ ਹੈ। ਸੰਸਾਰ ਹੀ ਸਾਰਾ ਦੁੱਖਾਂ ਦਾ ਭਰਿਆ ਹੋਇਆ। ਇੱਕੋ ਹੀ ਹੈ ਨਾਮ, ਬੰਦਗੀ, ਭਜਨ, ਸਿਮਰਨ, ਜਿਹਦੇ ਨਾਲ ਮਨ ਸ਼ਾਂਤੀ ਵਿੱਚ ਹੁੰਦਾ, ਮਨ ਸੁੱਖ ਹੁੰਦਾ, ਮਨ ਸੁਖੀ ਹੋ ਜਾਂਦਾ, ਫਿਰ ਇੱਛਾਵਾਂ ਖਤਮ ਹੋ ਜਾਂਦੀਆਂ ਨੇ, ਫਿਰ ਮਨ ਰੱਜਦਾ। ਤੇ ਜਿੰਨਾ ਚਿਰ ਮਨ ਨੂੰ ਰਝਾਵਾਂਗੇ ਨਹੀਂ ਬਾਣੀ ਦੇ ਨਾਲ, ਮਨ ਭੁੱਖਿਆਂ ਨੇ ਤੜਫਣਾ ਹੀ ਹੈ, ਫਿਰ ਰਲਾਣਾ। ਮਹਾਰਾਜ ਜੀ ਸਾਨੂੰ ਵਿਧੀ ਦੱਸਦੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਸਾਡਾ ਤਾਂ ਨਾਮ ਨਾਲ ਹੀ ਸਾਰਾ ਕੁਝ। ਮਹਾਰਾਜ ਜੀ ਕਹਿੰਦੇ ਨਾਮ ਧਨ ਜਾਪ, ਕਹਿੰਦਾ ਉਹਦੀ ਪੂਜਾ ਜਿਹੜੀ ਹੈ ਜਾਪ ਹੈ, ਉਹ ਨਾਮ ਧਨ ਹੈ। ਨਾਮ ਧਨ ਤਾਪ, ਤਾਪਣ ਵੀ ਸਾਡਾ ਉਹੀ ਹੈ। ਕਹਿੰਦੇ ਲੋਕੀ ਕਿਸ ਤਰ੍ਹਾਂ ਕੋਈ ਤਾਪ ਕਰਦਾ ਹੈ ਸੰਸਾਰ ਦੇ ਵਿੱਚ, ਕੋਈ ਕਿਸ ਤਰ੍ਹਾਂ, ਮਹਾਰਾਜ ਜੀ ਕਹਿੰਦੇ ਸਾਡਾ ਤਪ ਪੂਜਾ ਵੀ ਇਹੀ ਹੈ, ਧਨ ਨਾਮ ਧਨ। ਤੇ ਮਨ ਦੀ ਖੁਰਾਕ, ਮਹਾਰਾਜ ਜੀ ਕਹਿੰਦੇ ਰੂਹ ਦੀ ਖੁਰਾਕ, ਹਰ ਧਨ ਭੋਜਨ ਭਾਇਆ। ਕਹਿੰਦੇ ਹਰੀ ਦਾ ਭਜਨ ਹੀ ਭੋਜਨ ਹੈ। ਨਿਮਖ ਨਾ ਵਿਸਰੋ ਮਨ ਤੇ ਹਰ ਹਰ, ਸਾਧ ਸੰਗਤ ਮੋਹਿ ਪਾਇਆ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ ਇੱਕ ਨਿਮਖ ਵੀ ਨਾ ਵਿਸਰੋ ਨੂੰ, ਇੱਕ ਨਿਮਖ ਨਿਮਖ ਨਾ ਵਿਸਰੋ ਮਨ ਤੇ ਹਰ ਹਰ। ਤੇ ਮਹਾਰਾਜ ਜੀ ਕਹਿੰਦੇ ਹਰੀ ਨੂੰ, ਭਜਨ ਨੂੰ, ਬੰਦਗੀ ਨੂੰ ਇੱਕ ਨਿਮਖ ਵੀ ਵਿਸਾਰੋ ਨਾ, ਉਹਦੇ ਭਜਨ ਨੂੰ, ਉਹਦੇ ਨਾਮ ਨੂੰ। ਕਹਿੰਦੇ ਸਾਧ ਸੰਗਤ ਮੋਹਿ ਪਾਇਆ। ਪਾਤਸ਼ਾਹ ਜੀ ਕਹਿੰਦੇ ਅਸੀਂ ਤਾਂ ਸੰਗਤ ਦੇ ਵਿੱਚ ਉਹਨੂੰ ਪਾ ਲਿਆ ਹੈ, ਉਹਦੀ ਸੰਗਤ ਕਰਕੇ ਨਾ ਸਤਿਗੁਰਾਂ ਦੀ ਸੰਗਤ ਦੇ ਵਿੱਚੋਂ ਉਹਦੀ ਪ੍ਰਾਪਤੀ ਕਰ ਲਈ ਹੈ। ਮਾਈ ਖਾਟ ਆਇਓ ਘਰ ਪੂ ਪੂਤਾ। ਮਹਾਰਾਜ ਜੀ ਅਗਲੀ ਪੰਕਤੀ ਦੇ ਵਿੱਚ ਫਿਰ ਬਚਨ ਕਰਦੇ ਹਨ, ਕਹਿੰਦੇ ਮਾਈ ਹੇ ਮਾਂ, ਖਾਟ ਆਇਓ ਘਰ ਪੂਤਾ, ਪੁੱਤਰ ਨੂੰ ਕਹਿੰਦੇ ਹਨ, ਕਹਿੰਦੇ ਖੱਟੀ ਖੱਟ ਕੇ ਪੁੱਤਰ ਘਰ ਆ ਗਿਆ। ਮਹਾਰਾਜ ਜੀ ਕੀ ਕਹਿੰਦੇ ਨੇ? ਕਹਿੰਦੇ ਮਾਈ ਖਾਟ ਆਇਓ ਘਰ ਪੁੱਤਾ, ਕਹਿੰਦੇ ਨਾਮ ਧਨ ਦੀ ਖੱਟੀ ਖੱਟ ਕੇ ਇਹ ਮਾਣਸ ਘਰ ਨਿਜ ਘਰ ਦੇ ਵਿੱਚ ਆ ਗਿਆ। ਨਿਜ ਘਰ ਜਿਹੜਾ ਹਿਰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਘਰ ਵਿੱਚ ਆ ਵਸਿਆ ਇਹ ਨਾਮ ਦੀ ਖੱਟੀ ਖੱਟ ਕੇ। ਹਰ ਧਨ ਚਲਤੇ ਹਰ ਧਨ ਬੈਸੇ, ਹਰ ਧਨ ਜਾਗਤ ਸੁੱਤਾ। ਤੇ ਮਹਾਰਾਜ ਜੀ ਕਹਿੰਦੇ ਹਰੀ ਦੇ ਧਨ ਦੇ ਨਾਲ, ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਹਰ ਧਨ ਬੈਸੇ, ਕਹਿੰਦੇ ਅਸੀਂ ਚੱਲਦੇ ਫਿਰਦੇ ਵੀ ਨਾਮ ਧਨ ਉਹਦਾ ਸਿਮਰਨ ਕਰਦੇ ਹਾਂ, ਚੱਲਦਿਆਂ ਵੀ ਉਹ ਸਾਡੇ ਨਾਲ ਹੈ, ਤੁਰਦਿਆਂ ਫਿਰਦਿਆਂ। ਮਹਾਰਾਜ ਜੀ ਕਹਿੰਦੇ ਹਰ ਧਨ ਬੈਸੇ, ਜਦੋਂ ਬਹਿੰਦੇ ਹਾਂ ਅਸੀਂ ਉਦੋਂ ਵੀ ਉਹ ਨਾਲ ਹੈ, ਹਰੀ ਦਾ ਧਨ ਨਾਮ ਧਨ। ਹਰ ਧਨ ਜਾਗਤ ਸੁੱਤਾ, ਕਹਿੰਦੇ ਹੁਣ ਤਾਂ ਐਸੀ ਬਿਰਤੀ ਸੁਰਤੀ ਬਣ ਗਈ ਹੈ, ਸੁੱਤਿਆਂ ਜਾਗਦਿਆਂ ਉਹ ਹਰੀ ਨਾਲ ਰਹਿੰਦਾ। ਕਹਿੰਦੇ ਉਹ ਪ੍ਰਭੂ ਨਾਲ ਵਸਦਾ, ਉਹ ਨਾਲ ਬੈਠਾ ਦਿਖਾਈ ਦਿੰਦਾ ਹੈ, ਤੁਰਦੇ ਫਿਰਦਿਆਂ ਤਾਂ ਵੀ ਨਾਲ ਚੱਲਦਾ ਹੈ, ਬੈਠਦਿਆਂ ਤਾਂ ਵੀ ਨਾਲ ਉਹ ਨਿਭਦਾ ਹੈ। ਮਹਾਰਾਜ ਜੀ ਕਹਿੰਦੇ ਹਰ ਧਨ ਜਾਗਤ ਸੁੱਤਾ, ਜਾਗਦਿਆਂ ਸੁੱਤਿਆਂ ਵੀ ਉਹ ਨਾਲ ਨਜ਼ਰ ਆਉਂਦਾ ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਹਰ ਧਨ ਇਸ਼ਨਾਨ ਹਰ ਧਨ ਗਿਆਨ, ਹਰ ਸੰਗ ਲਾਏ ਧਿਆਨਾ। ਮਹਾਰਾਜ ਜੀ ਕਹਿੰਦੇ ਅਗਲਾ ਪਦ ਆਰੰਭ ਕਰਦੇ ਨੇ, ਕਹਿੰਦੇ ਹਰੀ ਦਾ ਨਾਮ ਧਨ ਹੀ ਸਭ ਕੁਛ ਹੈ ਸਾਡੇ ਵਾਸਤੇ। ਕਹਿੰਦੇ ਹਰੀ ਦਾ ਧਨ ਇਸ਼ਨਾਨ ਹੈ, ਹਰੀ ਦਾ ਧਨ ਸਾਡੇ ਲਈ ਗਿਆਨ ਹੈ। ਸਾਧ ਹਰ ਸੰਗ ਲਾਏ ਧਿਆਨਾ। ਮਹਾਰਾਜ ਜੀ ਕਹਿੰਦੇ ਨਾਮ ਦੇ ਵਿੱਚ ਹੀ ਸਾਰਾ ਕੁਝ ਹੋ ਜਾਂਦਾ। ਕਹਿੰਦੇ ਨਾਮ ਜਪਣ ਦੇ ਨਾਲ ਹੀ ਅਸੀਂ ਇਸ਼ਨਾਨ ਕਰ ਲੈਂਦੇ ਹਾਂ, ਮਨ ਨੂੰ ਇਸ਼ਨਾਨ ਕਰਾਉਂਦੇ ਹਾਂ, ਮੱਜਨ ਕਰਾਉਂਦੇ ਹਾਂ, ਬਾਣੀ ਪੜ੍ਹ ਕੇ ਭਜਨ ਕਰਕੇ ਕਹਿੰਦੇ ਮਨ ਸਾਡਾ ਟੁੱਬੀ ਲਾ ਲੈਂਦਾ, ਮੱਜਨ ਕਰ ਲੈਂਦਾ। ਕਾਹਦੇ ਵਿੱਚ? ਅੰਮ੍ਰਿਤ ਬਾਣੀ ਦੇ ਵਿੱਚ। ਅੰਮ੍ਰਿਤ ਬਾਣੀ ਦੇ ਵਿੱਚ, ਨਾਮ ਦੇ ਵਿੱਚ ਮਨ ਟੁੱਬੀਆਂ ਲਾਉਂਦਾ, ਇਸ਼ਨਾਨ ਕਰਦਾ। ਤੇ ਪਾਤਸ਼ਾਹ ਜੀ ਕਹਿੰਦੇ ਹਰ ਧਨ ਗਿਆਨ, ਕਹਿੰਦੇ ਹਰੀ ਦੇ ਧਨ ਵਿੱਚੋਂ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਗਿਆਨ ਜਿਹੜਾ ਉਗੜਦਾ, ਗਿਆਨ ਹਿਰਦੇ ਵਿੱਚ ਪ੍ਰਕਾਸ਼ ਹੁੰਦਾ, ਉਹ ਨਾਮ ਧਨ ਹੀ ਹੈ ਜਿਹੜਾ ਹਿਰਦੇ ਦੇ ਅੰਧੇਰੇ ਨੂੰ ਦੂਰ ਕਰ ਸਕਦਾ। ਜਿਵੇਂ ਕਮਰੇ ਦੇ ਅੰਧੇਰੇ ਨੂੰ ਇੱਕ ਦੀਪਕ ਦੂਰ ਕਰ ਸਕਦਾ ਨਾ, ਦੀਵਾ ਜਗਾ ਦਈਏ ਤੇ ਕਮਰੇ ਦਾ ਅੰਧੇਰਾ ਦੂਰ ਹੋ ਜਾਂਦਾ। ਤੇ ਮਨ ਦੇ ਵਿੱਚ ਗਿਆਨ ਦਾ ਦੀਵਾ ਜਗਾ ਦਈਏ ਤੇ ਗਿਆਨ ਮਨ ਦੇ ਅੰਦਰੋਂ ਅੰਧੇਰਾ ਜਿਹੜਾ ਗਿਆਨਤਾ ਦਾ ਉਹ ਦੂਰ ਹੋ ਜਾਂਦਾ, ਉਹ ਨਾਸ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਹਰ ਸੰਗ ਲਾਏ ਧਿਆਨਾ। ਮਹਾਰਾਜ ਜੀ ਕਹਿੰਦੇ ਹਰੀ ਦੇ ਸੰਗ ਦੇ ਨਾਲ ਅਸੀਂ ਉਹ ਧਿਆਨ ਜੋੜਦੇ ਹਾਂ। ਹਰ ਧਨ ਤੁਲਹਾ ਹਰ ਧਨ ਬੇੜੀ, ਹਰ ਹਰ ਤਾਰ।
ਪਰ ਪਰਾਨਾ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਹੀ ਸਭ ਕੁਝ ਹੈ। ਨਾਮ ਧਾਨੀ ਕਹਿੰਦੇ ਤੁਲਹਾ ਹੈ, ਜਿਹੜਾ ਕਿ ਇੱਕ ਸਾਗਰ ਤੋਂ ਪਾਰ ਕਰਨ ਵਾਲਾ ਤੁਲਾ ਹੁੰਦਾ ਹੈ ਨਾ, ਇੱਕ ਬੇੜੀ ਹੁੰਦੀ, ਇੱਕ ਤੁਲਾ ਹੁੰਦਾ ਹੈ, ਜਿਹੜਾ ਕਿ ਟੈਂਪਰੇਰੀ ਤਿਆਰ ਕੀਤਾ ਜਾਂਦਾ ਹੈ। ਜਿਹੜੇ ਲੋਕ ਸਾਗਰਾਂ ਦੇ ਨੇੜੇ ਰਹਿੰਦੇ ਹਨ ਨਾ, ਦਰਿਆਵਾਂ ਦੇ ਨੇੜੇ ਜਿਨ੍ਹਾਂ ਦਾ ਵਾਸ ਹੁੰਦਾ, ਵਿਚਾਰੇ ਗਰੀਬ ਲੋਕ ਝੂਪੜੀਆਂ ਵਾਲੇ, ਉਹਨਾਂ ਨੇ ਤੁਲਾ ਬਣਾਇਆ ਹੁੰਦਾ। ਕੋਈ ਉਹਨਾਂ ਕੋਲੋਂ ਮਹਿੰਗੀ ਬੇੜੀ ਨਹੀਂ ਹੁੰਦੀ, ਟੈਂਪਰੇਰੀ ਤੁਲਾ ਲੱਕੜਾਂ ਜੋੜ ਕੇ ਨਾ ਉਹ ਬੇੜੀ ਬਣਾ ਲੈਂਦੇ ਹਨ, ਕਿਸੇ ਨਾ ਕਿਸੇ ਚੀਜ਼ ਦਾ ਇੰਤਜ਼ਾਮ ਕਰਕੇ। ਉਹਨੂੰ ਤੁਲਾ ਕਿਹਾ ਜਾਂਦਾ, ਟੈਂਪਰੇਰੀ ਤੌਰ ਤੇ ਪਾਰ ਕਰਨ ਵਾਸਤੇ, ਇੱਕ ਬੰਨੇ ਤੋਂ ਦੂਜੇ ਬੰਨੇ ਜਾਣ ਵਾਸਤੇ। ਕਿਤੇ ਜਾਈਏ ਸਾਗਰਾਂ ਤੇ ਦੇਖੀਏ, ਤੇ ਉਹ ਲੋਕਾਂ ਨੇ ਛੋਟੀਆਂ ਛੋਟੀਆਂ ਵਿਚਾਰਿਆਂ ਨੇ ਕੱਚੀਆਂ ਤੁਲਾ ਬੇੜੀਆਂ ਬਣਾਈਆਂ ਹੁੰਦੀਆਂ ਨੇ, ਉਹਦੇ ਨਾਲ ਉਹ ਆਰ ਪਾਰ ਜਾਂਦੇ ਹਨ। ਤੇ ਮਹਾਰਾਜ ਜੀ ਉਹਦੀ ਗੱਲ ਕਰਦੇ ਹਨ ਪਾਤਸ਼ਾਹ, ਕਹਿੰਦੇ ਹਰ ਧਨ ਤੁਲਹਾ ਹਰ ਧਨ ਬੇੜੀ। ਮਹਾਰਾਜ ਕਹਿੰਦੇ ਨਾਮ ਸਾਡਾ ਤੁਲਹਾ ਹੈ, ਨਾਮ ਧਨ ਸਾਡੀ ਬੇੜੀ ਹੈ। ਜਿਵੇਂ ਇੱਕ ਸਾਗਰ ਤੋਂ, ਦਰਿਆ ਤੋਂ ਦੂਜੇ ਪਾਸੇ ਜਾਣ ਕੇ ਸਹਾਰੇ ਦੀ ਲੋੜ ਹੁੰਦੀ ਹੈ ਨਾ, ਤੇ ਉਹ ਲੋਕ ਬੇੜੀ ਤੁਲਾ ਬਣਾਉਂਦੇ ਹਨ ਕੱਚੇ ਤੌਰ ਤੇ, ਉਹਦੇ ਨਾਲ ਸਹਾਰਾ ਲੈ ਕੇ ਇੱਕ ਬੰਨੇ ਤੋਂ ਦੂਜੇ ਬੰਨੇ ਜਾਂਦੇ ਹਨ। ਕਹਿੰਦੇ ਇਸੇ ਤਰ੍ਹਾਂ ਨਾਮ ਦਾ ਸਹਾਰਾ ਸਾਨੂੰ, ਨਾਮ ਦਾ ਤੁਲਾ ਸਾਨੂੰ, ਨਾਮ ਦਾ ਸਹਾਰਾ ਹੈ ਜਿਹਦੇ ਨਾਲ ਅਸੀਂ ਇਸ ਸਾਗਰ ਤੋਂ ਪਾਰ ਹੋ ਸਕਦੇ ਹਾਂ। ਕਹਿੰਦੇ ਨਾਮ ਹੀ ਸਾਡੀ ਬੇੜੀ ਹੈ ਜਿਹਦੇ ਵਿੱਚ ਅਸੀਂ ਚੜ੍ਹ ਕੇ ਇਸ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਹਰ ਹਰ ਤਾਰ ਪੁਰਾਨਾ, ਕਹਿੰਦੇ ਦੇਖੋ ਇਹ ਪੁਰਾਣ ਮਹਾਰਾਜ ਜੀ ਦੀ ਬਾਣੀ, ਹਰੀ ਦਾ ਨਾਮ ਹੀ ਮਹਾਰਾਜ ਜੀ ਕਹਿੰਦੇ ਸੰਸਾਰ ਭਵ ਸਾਗਰ ਤੋਂ ਪਾਰਲੇ ਬੰਨੇ ਲਾ ਦਿੰਦਾ ਹੈ। ਜਿਵੇਂ ਇੱਕ ਜਹਾਜ਼, ਇੱਕ ਬੇੜੀ, ਇੱਕ ਤੁਲਾ ਇੱਕ ਬੰਨੇ ਤੋਂ ਦੂਜੇ ਬੰਨੇ ਲਾ ਦਿੰਦਾ ਹੈ, ਇਸੇ ਤਰ੍ਹਾਂ ਨਾਮ ਦਾ ਜਹਾਜ਼ ਜਿਹੜਾ ਨਾਮ ਗੁਣ ਹਨ ਸੱਚੇ ਨਾਮ ਦੇ ਵਿੱਚ, ਉਹ ਗੁਰਮੁਖਾਂ ਨੂੰ ਮਹਾਰਾਜ ਜੀ ਕਹਿੰਦੇ ਭਗਤਾਂ ਨੂੰ, ਸਤਿਪੁਰਸ਼ਾਂ ਨੂੰ ਇਸ ਸਾ ਭਵ ਸਾਗਰ ਤੋਂ, ਸੰਸਾਰ ਰੂਪੀ ਅਗਨ ਦੇ ਸਾਗਰ ਤੋਂ ਪਾਰ ਲਾ ਦਿੰਦੇ ਹਨ, ਬੰਨੇ ਲਾ ਦਿੰਦੇ ਹਨ। ਇਹ ਨਾਮ ਦੇ ਵਿੱਚ ਤਾਕਤ ਹੈ। ਪਾਤਸ਼ਾਹ ਜੀ ਅਗਲਾ ਪਦ ਆਰੰਭ ਕਰਦੇ ਹਨ, ਹਰ ਧਨ ਮੇਰੀ ਚਿੰਤ ਵਿਸਾਰੀ, ਹਰ ਧਨ ਲਾਹਿਆ ਧੋਖਾ। ਮਹਾਰਾਜ ਜੀ ਕਹਿੰਦੇ ਮੇਰੇ ਤੀਜਾ ਪਦ ਪਾਤਸ਼ਾਹ ਜੀ ਆਰੰਭ ਕਰਦੇ ਹਨ, ਕਹਿੰਦੇ ਹਰ ਧਨ ਮੇਰੀ ਚਿੰਤਾ। ਕਹਿੰਦੀ ਜਿੰਨੀ ਚਿੰਤਾ ਹੈ ਨਾ ਸਾਡੇ ਅੰਦਰ, ਚਿੰਤਾਵਾਂ ਹਨ ਜਿਹੜੀਆਂ ਖਾਈ ਜਾ ਰਹੀਆਂ ਨੇ ਸਾਨੂੰ, ਅੰਦਰੋਂ ਖੋਖਲਾ ਕਰ ਦਿੰਦੀਆਂ ਨੇ ਚਿੰਤਾ। ਚਿੰਤਾ ਮਨੁੱਖ ਨੂੰ ਅੰਦਰੋਂ ਖਾ ਜਾਂਦੀ ਹੈ। ਕਹਿੰਦੇ ਉਹ ਚਿੰਤਾ ਨੂੰ ਚੁੱਕ ਦਿੰਦਾ ਨਾਮ। ਪਾਤਸ਼ਾਹ ਜੀ ਕਹਿੰਦੇ ਹਰ ਧਨ ਮੇਰੀ ਚਿੰਤ ਵਿਸਾਰੀ, ਕਹਿੰਦੇ ਹਰੀ ਦੇ ਨਾਮ ਨੇ ਮੇਰੀ ਚਿੰਤਾ ਹੀ ਖਤਮ ਕਰਤੀ, ਵਿਸਾਰਤੀ ਭਾਵ ਖਤਮ ਕਰਤੀ। ਹਰ ਧਨ ਲਾਹਿਓ ਧੋਖਾ।
ਮਹਾਰਾਜ ਜੀ ਕਹਿੰਦੇ ਹਰੀ ਦੇ ਧਨ ਨੇ ਮੇਰਾ ਧੋਖਾ ਖਤਮ ਕਰਤਾ। ਛਲ ਕਪਟ ਸੀ ਨਾ ਜਿਹੜਾ, ਉਹਨੂੰ ਖਤਮ ਹੀ ਕਰਤਾ ਮਹਾਰਾਜ ਨੇ। ਲਾਹਿਓ ਧੋਖਾ, ਭਾਵੇਂ ਇਹ ਜਿਹੜਾ ਲਫ਼ਜ਼ ਹੈ ਇਹਨੂੰ ਵੀ ਧਿਆਨ ਦੇ ਨਾਲ ਬੋਲਣਾ ਬਾਣੀ ਦੇ ਵਿੱਚ। ਲਹਿਓ ਧੋਖਾ ਦਾ ਅਰਥ ਗਲਤ ਬਣ ਜਾਂਦਾ ਜੇ ਆਪਾਂ ਹਾਹਾ ਕੱਟ ਦਾਂਗੇ ਨਾ, ਹਰ ਧਨ ਲਹੇ ਲਹਿਆ ਧੋਖਾ, ਫਿਰ ਉਲਟ ਅਰਥ ਅਰਥ ਬਣ ਜਾਂਦਾ ਕਿ ਨਾਮ ਨੇ ਧੋਖਾ ਦਿੱਤਾ। ਭਾਵ ਇਹਨੂੰ ਬੋਲਣਾ ਹੈ ਹਰ ਧਨ ਲਾਹਿਓ ਧੋਖਾ, ਹਾਹੇ ਨੂੰ ਸਿਹਾਰੀ। ਕਹਿੰਦੇ ਹਰੀ ਦੇ ਨਾਮ ਨੇ ਧੋਖਾ ਲਾਹਤਾ। ਫਿਰ ਉਲਟ, ਪਹਿਲੋਂ ਉਲਟ ਅਰਥ ਬਣਿਆ ਸੀ ਤੇ ਇਹਨੂੰ ਧਿਆਨ ਦੇ ਨਾਲ ਪੜ੍ਹਨਾ ਹੈ ਬਾਣੀ ਦੇ ਵਿੱਚ। ਹਰ ਧਨ ਲਾਹਿਓ ਲਾਹਿਆ ਧੋਖਾ, ਮਹਾਰਾਜ ਜੀ ਕਹਿੰਦੇ ਨਾਮ ਧਨ ਨੇ ਧੋਖਾ ਹੀ ਖਤਮ ਕਰਤਾ, ਕਪਟ ਹੀ ਖਤਮ ਕਰਤਾ, ਛਲ ਹੀ ਖਤਮ ਕਰਤਾ ਮਾਇਆ ਦਾ। ਛਲ ਧੋਖਾ ਹੀ ਹੈ ਨਾ, ਸੰਸਾਰ ਸਾਰਾ ਸ੍ਰਿਸ਼ਟੀ ਛਲ ਹੀ ਹੈ ਮਾਇਆ ਦਾ। ਜਿਹੜੇ ਜੀਵਾਂ ਵਿੱਚ ਅਸੀਂ ਮਗਨ ਹੋਏ ਪਏ ਆ, ਮੋਹ ਕਰਦੇ ਆ, ਉਹ ਛਲ ਕਪਟੀ ਹੈ ਹਰ ਚੀਜ਼ ਹੈ। ਕਹਿੰਦੇ ਮਾਇਆ ਹੀ ਵਰਤਦੀ ਹਰ ਚੀਜ਼ ਦੇ ਵਿੱਚ, ਮਾਇਆਵਤੀ ਸੰਸਾਰ ਹੈ। ਜਿਨ੍ਹਾਂ ਚੀਜ਼ਾਂ ਨੂੰ ਸੱਤ ਕਰਕੇ ਮੰਨਦੇ ਆ ਸੱਚ ਹੈ, ਇਹ ਸਾਡੇ ਨਾਲ ਨਿਭਣਗੀਆਂ। ਇਹੀ ਸਾਨੂੰ ਹੁੰਦਾ ਨਾ ਕਿ ਇਹ ਚੀਜ਼ ਸਾਡੇ ਨਾਲ ਸੁੱਖ ਦੇਵੇਗੀ ਸਾਨੂੰ। ਹਰ ਚੀਜ਼ ਸਾਨੂੰ ਸੁੱਖ ਜਾਪਦਾ ਕਿ ਇਹ ਮਨੁੱਖ ਸਾਨੂੰ ਸੁੱਖ ਦੇਵੇਗਾ, ਧੀਆਂ ਪੁੱਤਰ ਸਾਨੂੰ ਵੱਡੇ ਹੋਣਗੇ, ਜਵਾਨ ਹੋਣਗੇ, ਸਾਨੂੰ ਸੁੱਖ ਮਿਲੇਗਾ। ਅਸੀਂ ਇਹ ਇੱਛਾ ਦੇ ਵਿੱਚ ਜੀਂਦੇ ਰਹਿੰਦੇ ਹਾਂ। ਮਾਂ ਪਿਓ ਜਿੰਦਾ ਨੇ ਕਿ ਪੁੱਤਰ ਜਵਾਨ ਹੋਏਗਾ, ਕਿ ਮੈਨੂੰ ਸੁੱਖ ਦੇਵੇਗਾ, ਪਰ ਸਮਾਂ ਆਉਣ ਤੇ ਕਈ ਵਾਰੀ ਦੁੱਖ ਪ੍ਰਗਟ ਹੋ ਜਾਂਦਾ, ਉਹੀ ਪੁੱਤਰ ਤੋਂ ਦੁੱਖ ਪੈਦਾ ਹੁੰਦਾ। ਕਈ ਵਾਰੀ ਧੀਆਂ ਪੁੱਤਰਾਂ ਤੋਂ ਦੁੱਖ ਪੈਦਾ ਹੋ ਜਾਂਦੇ ਨੇ। ਆਪਾਂ ਦੇਖੋ ਛਲ ਵਿੱਚ ਫਸੇ ਰਹਿੰਦੇ ਹਾਂ, ਇੰਤਜ਼ਾਰ ਕਰਦੇ ਹਾਂ ਇੰਨਾ ਲੰਬਾ ਸਮਾਂ ਇੰਤਜ਼ਾਰ ਕਰਦੇ ਹਾਂ ਨਾ ਕਈ ਸਾਲ ਕਿ ਪੁੱਤਰ ਧੀ ਜਵਾਨ ਹੋਏਗਾ, ਸੁੱਖ ਮਿਲੇਗਾ, ਅਸੀਂ ਆਪਣੇ ਵੱਲੋਂ ਫ੍ਰੀ ਹੋ ਜਾਵਾਂਗੇ। ਤੇ ਸੰਗਤ ਜੀ, ਉਹ ਜਦੋਂ ਪੁੱਤਰ ਧੀ ਜਵਾਨ ਹੁੰਦਾ, ਕਈ ਵਾਰੀ ਉਸ ਵੇਲੇ ਇੰਨਾ ਦੁੱਖ ਮਿਲਦਾ, ਡਬਲ ਦੁਖੀ ਹੋ ਜਾਂਦਾ ਮਨੁੱਖ। ਮਨੁੱਖ ਸੋਚਦਾ ਹੈ ਫਿਰ ਕਿ ਮੈਂ ਤਾਂ ਸੁਖੀ ਚਾਹੁੰਦਾ ਸੀ ਕਿ ਮੈਨੂੰ ਸੁੱਖ ਮਿਲੇਗਾ, ਇਹ ਸਮਾਂ ਐਸਾ ਹੈ ਕਿ ਅੱਜ ਮੈਂ ਦੁਖੀ ਹਾਂ। ਫਿਰ ਮਨੁੱਖ ਅਗਲੀ ਚਾਹ ਸ਼ੁਰੂ ਕਰ ਦਿੰਦਾ ਕਿ ਅੱਗੇ ਮੈਂ ਸੁਖੀ ਹੋ ਜਾਂ, ਸ਼ਾਇਦ ਮੇਰਾ ਪੁੱਤਰ ਦੂਜਾ ਪੁੱਤਰ ਹੈ ਉਹ ਮੈਨੂੰ ਸੁਖੀ ਕਰ ਦੇਗਾ, ਜਾਂ ਇਹ ਪਦਾਰਥ ਹੈ ਮੈਨੂੰ ਸੁੱਖ ਦੇਣਗੇ। ਇਸ ਇੱਛਾ ਦੇ ਵਿੱਚ ਹੀ ਮਨੁੱਖ ਜ਼ਿੰਦਗੀ ਲੰਘਾ ਛੱਡਦਾ ਹੈ। ਜੇ ਉਦੋਂ ਹੀ ਸਮਝ ਪੈਂਦੀ, ਉਦੋਂ ਹੀ ਉਸ ਟਾਈਮ ਹੀ ਆਪਾਂ ਸਮਝਦੇ ਕਿ ਨਾਮ ਤੋਂ ਬਿਨਾਂ ਸੁੱਖ ਨਹੀਂ। ਉਹ ਸਾਰੀਆਂ ਚੀਜ਼ਾਂ ਨੂੰ ਵਿਸਾਰ ਕੇ ਨਾਮ ਜਪਦੇ, ਬੰਦਗੀ ਕਰਦੇ, ਭਜਨ ਕਰਦੇ ਤੇ ਆਟੋਮੈਟਿਕ ਹੀ ਸੁੱਖ ਮਿਲ ਜਾਣਾ ਸੀ। ਫਿਰ ਇੱਛਾ ਹੀ ਖਤਮ ਹੋ ਜਾਣੀ ਸੀ ਦੂਜਿਆਂ ਤੇ, ਉਹ ਦੁਨੀਆ ਦੇ ਸੁੱਖਾਂ ਤੇ ਇੱਛਾ ਹੀ ਖਤਮ ਹੋ ਜਾਣੀ ਸੀ, ਫਿਰ ਤਾਂ ਨਾਮ ਤੋਂ ਹੀ ਸੁੱਖ ਮਿਲ ਜਾਣਾ ਸੀ ਜਿਹੜਾ ਸੁੱਖ ਭਾਲਦੇ ਆ। ਪਰ ਅਸੀਂ ਦੂਜੀਆਂ ਚੀਜ਼ਾਂ ਤੋਂ, ਸੰਸਾਰੀ ਪਦਾਰਥਾਂ ਤੋਂ, ਸੰਸਾਰੀ ਰਿਸ਼ਤਿਆਂ ਤੋਂ ਸੁੱਖ ਲੱਭਦੇ ਆ। ਜ਼ਿੰਦਗੀ ਲੰਘ ਜਾਂਦੀ, ਅੱਧੀ ਗੁਜ਼ਰ ਜਾਂਦੀ ਹੈ, ਉਹ ਚੀਜ਼ ਦੁੱਖ ਪੈਦਾ ਕਰ ਦਿੰਦੀ ਹੈ ਤੇ ਅਸੀਂ ਫਿਰ ਪਛਤਾਉਂਦੇ ਹਾਂ, ਯਾਰ ਸਾਨੂੰ ਦੁੱਖ ਮਿਲਿਆ, ਇਹ ਮਹਾਰਾਜ ਨੇ ਦਿੱਤਾ ਸਾਨੂੰ ਦੁੱਖ। ਫਿਰ ਉਹ ਸਾਰਾ ਦੁੱਖ ਅਸੀਂ ਮਾਲਕ ਤੇ, ਸਤਿਗੁਰਾਂ ਤੇ ਸੌਂਪ ਦਿੰਦੇ ਆ ਕਿ ਤੇਰਾ ਦਿੱਤਾ, ਤੇਰਾ ਕੀਤਾ ਹੋ ਗਿਆ, ਤੂੰ ਸਾਰਾ ਦੁੱਖ ਦਿੱਤਾ, ਮਹਾਰਾਜ ਤੇ ਸੌਂਪ ਦਿੰਦੇ ਆ ਨਾ।
ਪਰ ਅਸੀਂ ਪਹਿਲੋਂ ਗੁਰੂ ਤੇ ਵਿਸ਼ਵਾਸ ਨਹੀਂ, ਭਰੋਸਾ ਨਹੀਂ ਰੱਖਦੇ, ਇਸ ਕਰਕੇ ਸਮਾਂ ਆਉਣ ਤੇ ਦੁੱਖ ਮਿਲਦਾ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਛਲ ਕਪਟ ਹੀ ਖਤਮ ਕਰ ਦਿੰਦਾ। ਹਰ ਧਨ ਮੇਰੀ ਚਿੰਤ ਵਿਸਾਰੀ, ਹਰੀ ਦੇ ਨਾਮ ਨਾਲ ਜੇ ਜੁੜਾਂਗੇ ਮਹਾਰਾਜ ਜੀ ਕਹਿੰਦੇ ਉਹਨੇ ਚਿੰਤਾ ਹੀ ਖਤਮ ਕਰ ਦੇਣੀ ਹੈ, ਚਿੰਤਾ ਹੀ ਲਾਹ ਦੇਣੀ ਹੈ। ਹਰ ਧਨ ਲਾਹਿਆ ਧੋਖਾ, ਮਹਾਰਾਜ ਜੀ ਕਹਿੰਦੇ ਨਾਮ ਦੇ ਧਨ ਨੇ ਧੋਖਾ ਖਤਮ ਕਰ ਦੇਣਾ। ਹਰ ਧਨ ਤੈ ਮੈਂ ਨਉ ਨਿਧ ਪਾਈ, ਹਾਥ ਚਰਿਓ ਹਰ ਥੋਖਾ। ਮਹਾਰਾਜ ਜੀ ਕਹਿੰਦੇ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਨੇ ਨਾਮ ਧਨ ਵਿੱਚ। ਹਰ ਧਨ ਤਾਂ ਮੈਂ ਨੌ ਨਿਧ ਪਾਈ। ਮਹਾਰਾਜ ਜੀ ਕਹਿੰਦੇ ਮੈਂ ਤਾਂ ਉਹਦੇ ਨਾਮ ਦੇ ਵਿੱਚੋਂ ਨੌ ਨਿਧੀਆਂ ਪਾ ਲੀਆਂ। ਕਹਿੰਦੇ ਹਰੀ ਦੇ ਨਾਮ ਦੇ ਵਿੱਚੋਂ ਅਸੀਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਪ੍ਰਾਪਤ ਕਰ ਲਈਆਂ, ਉਹਦੇ ਨਾਮ ਦੇ ਵਿੱਚ ਸਾਰੇ ਸੁੱਖ ਹਨ। ਪਾਤਸ਼ਾਹ ਜੀ ਕਹਿੰਦੇ ਹਰ ਧਨ ਤੈ ਤੇ ਮੈਂ ਨੌ ਨਿਧ ਪਾਈ। ਮਹਾਰਾਜ ਜੀ ਕਹਿੰਦੇ ਹਰੀ ਦੇ ਧਨ ਤੋਂ ਮੈਂ ਨੌ ਨਿਧੀਆਂ ਪਾ ਲੀਆਂ। ਹਾਥ ਚਰਿਓ ਹਰ ਥੋਖਾ। ਮਹਾਰਾਜ ਜੀ ਕਹਿੰਦੇ ਹੱਥ, ਉਹਦਾ ਹੱਥ ਮਹਾਰਾਜ ਜੀ ਕਹਿੰਦੇ ਜਦੋਂ ਸਿਰ ਤੇ ਆਇਆ ਫਿਰ ਥੋਕ ਦੇ ਵਿੱਚ ਸਾਰਾ ਕੁਝ ਮਿਲ ਗਿਆ। ਥੋਕੈ ਤੋਂ ਭਾਵ ਥੋਕ ਦੇ ਵਿੱਚ ਸਾਰੇ ਪਦਾਰਥ ਪ੍ਰਾਪਤ ਹੋ ਗਏ। ਖਾਵੋ ਖਰਚੋ ਤੋਟ ਨਾ ਆਵੇ, ਹਲਤ ਪਲਤ ਕੈ ਸੰਗੇ। ਮਹਾਰਾਜ ਕਹਿੰਦੇ ਫਿਰ ਇਹ ਧਨ ਐਸਾ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਮਹਾਰਾਜ ਜੀ ਕਹਿੰਦੇ ਆ ਨਾ ਬਾਣੀ 'ਚ, ਇੱਥੇ ਵੀ ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਖਾਵੋ ਖਰਚੋ ਤੋਟ ਨਾ ਆਵੇ। ਮਹਾਰਾਜ ਜੀ ਕਹਿੰਦੇ ਧਨ ਭਾਈ ਐਸਾ ਧਨ ਹੈ, ਗੁਰੂ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਇਹਨੂੰ ਖਾਵੋ, ਜਿੰਨਾ ਖਾਵੋਗੇ ਵੱਧਦਾ ਜਾਵੇਗਾ, ਖਰਚੋ ਤੋਟ ਨਾ ਆਵੇ। ਇਹ ਨਾਮ ਧਨ ਐਸਾ, ਸੰਸਾਰੀ ਧਨ ਨੂੰ ਖਾਵਾਂਗੇ ਖਰਚਾਂਗੇ ਉਹ ਘਟੇਗਾ, ਉਹ ਘਟੇਗਾ, ਜਿੰਨਾ ਅਸੀਂ ਖਰਚਾਂਗੇ ਉਹਨੇ ਘਟ ਜਾਣਾ। ਤੇ ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨਾਮ ਧਨ ਐਸਾ ਹੈ, ਖਾਵੋ ਖਰਚੋ ਤੋਟ ਨਾ ਆਵੇ। ਇਹ ਪਿਆਰਿਓ ਜਿੰਨਾ ਵੀ ਅਸੀਂ ਖਰਚਾਂਗੇ ਨਾ, ਭਾਵ ਕੀ ਅੱਗੇ ਵਰਤਾਵਾਂਗੇ, ਬਾਣੀ ਪੜਾਂਗੇ, ਬਾਣੀ ਪੜ੍ਹਾਵਾਂਗੇ, ਵਿਚਾਰ ਕਰਾਂਗੇ, ਵਿਚਾਰ ਕਰਾਵਾਂਗੇ, ਤੇ ਮਹਾਰਾਜ ਜੀ ਕਹਿੰਦੇ ਉਨੀ ਕਿਰਪਾ ਹੋਏਗੀ ਸਤਿਗੁਰਾਂ ਦੀ, ਉਨੀ ਸਤਿਗੁਰੂ ਜੀ ਕਿਰਪਾ ਕਰਨਗੇ। ਖਾਵੋ ਖਰਚੋ ਤੋਂ ਭਾਵ ਇਹੀ ਹੈ ਕਿ ਬਾਣੀ ਆਪ ਪੜ੍ਹੋ ਤੇ ਹੋਰਨਾਂ ਨੂੰ ਪੜ੍ਹਾਵੋ। ਇਹਦਾ ਅਰਥ ਹੀ ਬਣਦਾ ਕਿ ਖਾਵੋ ਖਰਚੋ ਰਲ ਮਿਲ ਭਾਈ। ਜਿਵੇਂ ਮਹਾਰਾਜ ਜੀ ਕਹਿੰਦੇ ਸੰਸਾਰੀ ਧਨ ਵੀ ਰਲ ਮਿਲ ਕੇ ਖਾਵੋ, ਕਿਰਤ ਕਰੋ ਵੰਡ ਛਕੋ, ਮਹਾਰਾਜ ਜੀ ਦਾ ਉਪਦੇਸ਼ ਹੈ ਨਾ। ਇੱਥੇ ਨਾਮ ਧਨ ਕਹਿੰਦੇ ਨੇ, ਕਹਿੰਦੇ ਆਪ ਜਪੋ ਅਵਰਾ ਨਾਮ ਜਪਾਵੋ। ਮਹਾਰਾਜ ਜੀ ਕਹਿੰਦੇ ਖਾਵੋ ਖਰਚੋ ਤੋਟ ਨਾ ਆਵੇ। ਮਹਾਰਾਜ ਜੀ ਕਹਿੰਦੇ ਧਨ ਭਾਈ ਐਸਾ ਧਨ ਹੈ ਤੋਟ ਨਹੀਂ ਆਉਣੀ। ਜਿੰਨਾ ਤੁਸੀਂ ਬੰਦਗੀ ਕਰੋਗੇ, ਭਗਤੀ ਕਰੋਗੇ, ਭਜਨ ਕਰੋਗੇ, ਬਾਣੀ ਪੜ੍ਹੋਗੇ, ਓਨਾ ਹੀ ਉਹ ਵੱਧਦਾ ਜਾਏਗਾ, ਸਿੱਖਿਆ ਵੱਧਦੀ ਜਾਣੀ ਹੈ, ਨੌਲੇਜ ਵੱਧਦੀ ਜਾਣੀ ਹੈ। ਹਲਤ ਪਲਤ ਕੈ ਸੰਗੇ। ਮਹਾਰਾਜ ਜੀ ਕਹਿੰਦੇ ਲੋਕ ਅਤੇ ਪਰਲੋਕ, ਹਲਤ ਕਹਿੰਦੇ ਨੇ ਲੋਕ ਨੂੰ, ਪਲਤ ਕਹਿੰਦੇ ਨੇ ਪਰਲੋਕ ਨੂੰ, ਉੱਥੇ ਵੀ ਸੰਗ ਨਿਭਦਾ। ਕਹਿੰਦੇ ਲੋਕ ਅਤੇ ਪਰਲੋਕ ਵਿੱਚ ਸਾਡੀ ਆਤਮਾ ਦੀ ਸਹਾਇਤਾ ਕਰਦਾ, ਸਾਡੀ ਸਹਾਇਤਾ ਕਰਦਾ। ਲਾਦ ਖਜ਼ਾਨਾ ਗੁਰੂ ਨਾਨਕ ਦੀਆ, ਇਹੋ ਮਨ ਹਰ ਰੰਗ ਰੰਗੇ। ਅਖੀਰਲੀ ਤੁਕ ਮਹਾਰਾਜ ਜੀ ਉਚਾਰਨ ਕਰਦੇ ਹਨ ਤੇ ਮਹਾਰਾਜ ਜੀ ਬੇਨਤੀ ਕਰਦੇ ਨੇ, ਕਹਿੰਦੇ ਨਾਨਕ ਮੈਨੂੰ ਕਹਿੰਦੇ ਖਜ਼ਾਨਾ ਉਹਨੇ ਬਖਸ਼ਿਆ, ਨਾਨਕ ਕੋ ਦੀਆ ਇਹੋ ਮਨ ਹਰ ਰੰਗ ਰੰਗੇ। ਲਾਦ ਖਜ਼ਾਨਾ, ਕਹਿੰਦੇ ਖਜ਼ਾਨਾ ਜਿਹੜਾ ਨਾਮ ਦਾ, ਕਹਿੰਦੇ ਸਤਿਗੁਰਾਂ ਨੇ ਸਾਨੂੰ ਬਖਸ਼ਤਾ, ਸੱਚੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ। ਲਾਦ ਖਜ਼ਾਨਾ ਗੁਰ ਨਾਨਕ ਕੋ ਦੀਆ, ਇਹੋ ਮਨ ਹਰ ਹਰ ਰੰਗੇ। ਮਹਾਰਾਜ ਜੀ ਕਹਿੰਦੇ ਇਹ ਮਨ ਹਰੀ ਦੇ ਰੰਗ ਦੇ ਵਿੱਚ ਰੰਗਿਆ ਗਿਆ। ਜਦੋਂ ਸਤਿਗੁਰਾਂ ਨੇ ਹਰੀ ਨੇ ਕਿਰਪਾ ਕਰਤੀ, ਇਹ ਲਾਦ ਖਜ਼ਾਨਾ ਬਖਸ਼ਿਆ ਜਿਹੜਾ ਕਿ ਖਰਚ ਖਰਚਣ ਦੇ ਨਾਲ ਘਟਦਾ ਨਹੀਂ। ਮਹਾਰਾਜ ਜੀ ਕਹਿੰਦੇ ਇਹਨੂੰ ਮਨ ਨੂੰ ਰਾਮ ਦਾ ਰੰਗ, ਹਰੀ ਦਾ ਰੰਗ ਚੜ੍ਹ ਗਿਆ। ਮਹਾਰਾਜ ਜੀ ਕਹਿੰਦੇ ਜਿਹੜਾ ਰੰਗ ਕਦੀ ਉਤਰਦਾ ਨਹੀਂ, ਨਾ ਫਿੱਕਾ ਪੈਂਦਾ, ਨਾ ਲਹਿੰਦਾ, ਨਾ ਉਤਰਦਾ, ਇਹ ਆਤਮਾ ਨੂੰ ਚੜ੍ਹ ਜਾਂਦਾ, ਇਹ ਆਤਮਾ ਨੂੰ ਅੰਬਰ ਕਰ ਦਿੰਦਾ। ਪਿਆਰਿਓ, ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇਖੋ ਨਾਮ ਦੀਆਂ ਬਰਕਤਾਂ ਬਾਰੇ ਦੱਸਦੇ ਹਨ, ਉੱਥੇ ਸਾਨੂੰ ਜਾਚ ਦੱਸਦੇ ਹਨ ਕਿ ਸੱਚੇ ਨਾਮ ਦੇ ਵਿੱਚ ਕਿੰਨੀਆਂ ਵਡਿਆਈਆਂ ਹਨ, ਕਿੰਨੇ ਸੁੱਖ ਹਨ। ਇਹ ਕਪਟ ਹੈ, ਸੰਸਾਰ ਛਲ ਹੈ, ਇਹਦੇ ਤੋਂ ਬਚਣ ਵਾਸਤੇ ਸੱਚੇ ਨਾਮ ਦਾ ਸਹਾਰਾ, ਜਿਵੇਂ ਬੇੜੀ ਦਾ ਸਹਾਰਾ, ਤੁਲਹਾ ਦਾ ਸਹਾਰਾ ਲੈਂਦਾ ਨਾ ਕੋਈ ਮਨੁੱਖ ਕਿਸੇ ਬੰਨੇ ਤੋਂ ਦੂਜੇ ਬੰਨੇ ਲੱਗਣ ਲਈ, ਇਸੇ ਤਰ੍ਹਾਂ ਗੁਰਸਿੱਖ ਭਗਤਾਂ ਨੂੰ ਨਾਮ ਦਾ ਸਹਾਰਾ ਹੁੰਦਾ ਹੈ। ਉਹ ਨਾਮ ਦਾ ਸਹਾਰਾ ਲੈ ਕੇ ਭਵ ਸਾਗਰ ਤੋਂ ਤਰ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।